ਪਿੰਡਾਂ ਅਤੇ ਸ਼ਹਿਰਾਂ ਵਿੱਚ ਸਿਹਤ ਸੇਵਾਵਾਂ ਪਹੁੰਚਾਉਣ ਲਈ ਮਾਨ ਸਰਕਾਰ ਵੱਲੋਂ ਮਹੱਤਵਪੂਰਨ ਉਪਰਾਲਾ ਕੀਤਾ ਗਿਆ। ਅੱਜ ਪਟਿਆਲਾ ਅਰਬਨ ਅਸਟੇਟ ਵਿੱਚ ਵਰਲਡ ਕੈਂਸਰ ਕੇਅਰ ਵੱਲੋਂ ਲੱਗੇ ਮੈਡੀਕਲ ਕੈਂਪ 'ਚ ਮੋਬਾਈਲ ਵੈਨ ਰਾਹੀਂ ਲੋਕਾਂ ਨੂੰ ਮੁਫਤ ਟੈਸਟ, ਇਲਾਜ, ਅੱਖਾਂ ਦੀ ਜਾਂਚ ਅਤੇ ਐਨਕਾਂ ਮੁਹੱਈਆ ਕਰਵਾਈਆਂ ਗਈਆਂ ਨੇ।
ਅ, ਸਤਿ ਸ਼੍ਰੀ ਅਕਾਲ ਜੀ। ਵਰਲਡ ਕੈਂਸਰ ਕੇਅਰ ਤੁਸੀਂ ਅਕਸਰ ਦੇਖਦੇ ਹੋ ਕਿ ਇਹ ਮਤਲਬ ਅਲੱਗ-ਅਲੱਗ ਜਿਹੜੇ ਹੈਗੇ ਸਾਰੇ ਪੰਜਾਬ 'ਚ ਜਾ ਕੇ ਜਿਹਨੂੰ ਅਸੀਂ ਸਕਰੀਨਿੰਗ ਕਹਿੰਦੇ ਆ, ਉਹਦੀ ਜਾਂਚ ਆ ਜਿਹੜੀ, ਉਹ ਕੈਂਪ ਲਗਾਉਂਦੇ ਆ। ਉਹਦੇ ਨਾਲ ਨਾਲ ਇਹਨਾਂ ਦਾ ਨਾਂ ਤਾਂ ਚਾਹੇ ਕੈਂਸਰ ਕੇਅਰ ਹੈ, ਬਟ ਇਹ ਜਿਹੜੀਆਂ ਬਾਕੀ ਦੀਆਂ ਸਾਰੀਆਂ ਬਿਮਾਰੀਆਂ, ਚਾਹੇ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਗੁਰਦਿਆਂ ਦੀ ਬਿਮਾਰੀ ਹੈ ਜਾਂ ਅੱਖਾਂ ਦੀ ਬਿਮਾਰੀ ਹੈ, ਹੋਰ ਜਿੰਨੀਆਂ ਵੀ ਚਮੜੀ ਦੀਆਂ ਬਿਮਾਰੀਆਂ, ਸਾਰੀਆਂ ਬਿਮਾਰੀਆਂ ਦੀ ਜਾਂਚ ਕਰਦੇ ਆ। ਇਹਨਾਂ ਕੋਲ ਇਸ ਤਰ੍ਹਾਂ ਦੀ ਜਿਵੇਂ ਇਹ ਵਾਲੀ ਪਾਰਟਿਕੂਲਰ ਵੈਨ ਹੈਗੀ ਆ, ਇਹ ਅ, ਜਿਹੜੀ ਹੈਗੀ ਆ ਇਹ ਅੱਖਾਂ ਵਾਸਤੇ ਆ। ਜਿਵੇਂ ਇਹ ਬੈਠੇ ਆ ਭਾਈ ਸਾਹਿਬ, ਇਹ ਇਹਨਾਂ ਦੇ ਜਿਹੜੀ ਇਹ ਮਸ਼ੀਨ ਹੈ, ਇਹ ਕਾਲੇ ਮੋਤੀ ਦਾ ਟੈਸਟ ਕਰਦੀ ਹੈ। ਇਹਨੂੰ ਨਾਨ ਕੰਟੈਕਟ ਟੋਨੋਮੀਟਰ ਕਹਿੰਦੇ ਆ ਅਸੀਂ। ਇਹਦੇ ਵਿੱਚ ਕੋਈ ਦਵਾਈ ਨਹੀਂ ਪਾਣੀ, ਕੁਛ ਨਹੀਂ ਕਰਨਾ, ਹਵਾ ਦੀ ਫੂਕ ਮਾਰਨੀ, ਇਹਨੇ ਪ੍ਰੈਸ਼ਰ ਦੱਸ ਦੇਣਾ। ਇਸੇ ਤਰ੍ਹਾਂ ਇਹ ਕੰਪਿਊਟਰ ਹੈ, ਬਹੁਤ ਐਡਵਾਂਸ ਕੰਪਿਊਟਰ ਹੈ। ਇਹਨੂੰ ਆਟੋ ਰੈਫ ਕਹਿੰਦੇ ਆ, ਰਿਫਰੈਕਸ਼ਨ, ਮਤਲਬ ਆਟੋ ਰੈਫ ਤੋਂ ਮਤਲਬ ਰਿਫਰੈਕਸ਼ਨ ਕਰਨੀ ਹੈ ਇਹਨੇ। ਤੇ ਇਹ ਜਿਹੜੀ ਹੈਗਾ ਇਹ ਅ, ਬਿਲਕੁਲ ਐਗਜ਼ੈਕਟ ਨੰਬਰ ਜਿਹੜਾ ਤੁਹਾਡਾ ਹੈਗਾ ਵੀ ਦੂਰ ਦਾ ਨੰਬਰ ਕੀ ਹੈ, ਫਿਰ ਉਹ ਉਸ ਤੋਂ ਅਸੀਂ ਨੇੜੇ ਦਾ ਕੈਲਕੂਲੇਟ ਕਰਕੇ ਇਹ ਐਨਕ ਦਾ ਨੰਬਰ ਤੁਹਾਨੂੰ ਕੰਪਿਊਟਰ ਨਾਲ ਦੱਸ ਦਿੰਦਾ। ਇਹਨਾਂ ਨੇ ਸਾਹਮਣੇ ਵਿਜ਼ਨ ਚਾਰਟ ਵੀ ਲਗਾਇਆ, ਉਹਨੂੰ ਪੜ੍ਹਾ ਕੇ ਵੀ ਦੇਖ ਲੈਂਦੇ ਆ। ਇਸੇ ਤਰ੍ਹਾਂ ਇਹਨੂੰ ਲੈਂਜ਼ੋਮੀਟਰ ਕਹਿੰਦੇ ਆ ਤੇ ਇਹ ਲੈਂਜ਼ੋਮੀਟਰ ਜਿਹੜਾ ਹੁੰਦਾ, ਜਿਹੜੀ ਤੁਹਾਡੇ ਐਨਕ ਲੱਗੀ ਆ ਉਹਦਾ ਐਗਜ਼ੈਕਟ ਨੰਬਰ ਦੱਸ ਦਿੰਦਾ। ਇਹ ਅ, ਜਿਹੜਾ ਫਰੇਮ ਹੁੰਦਾ ਇੱਕ ਟਰਾਇਲ ਫਰੇਮ, ਫਿਰ ਉਸ ਤੋਂ ਬਾਅਦ ਕੰਪਿਊਟਰ ਨੰਬਰ ਦੇਖ ਕੇ ਵੀ ਕਈ ਵਾਰੀ ਥੋੜਾ ਮੋਟਾ ਵੱਧ ਘੱਟ ਕਰਨਾ ਪੈ ਜਾਂਦਾ। ਕੋਈ ਬੰਦਾ ਜਿਹੜਾ ਸਪੋਜ਼ ਕਰ ਲਓ ਕੋਈ ਦਰਜੀ ਦਾ ਕੰਮ ਕਰਦਾ, ਉਹਨੇ ਦੂਰੋਂ ਕਰਨਾ ਹੈਗਾ। ਕੋਈ ਬੰਦਾ ਜਿਹੜੀਆਂ ਬੀਬੀਆਂ ਨੇ ਲੇਡੀ ਕਰਨੀਆਂ, ਉਹ ਨੇੜਿਓਂ ਕਰਦੀਆਂ। ਉਹਦਾ ਦੇਖ ਕੇ ਕਿ ਉਹਦਾ ਪ੍ਰੋਫੈਸ਼ਨ ਕੀ ਆ, ਥੋੜੀ ਮੋਟੀ ਐਡਜਸਟਮੈਂਟ ਅਸੀਂ ਉਹਦੇ ਨਾਲ ਜਿਹੜਾ ਚਾਰਟ ਹੈ ਉਹਦੇ ਤੇ ਪੜ੍ਹਾ ਕੇ ਪ੍ਰੈਕਟੀਕਲੀ ਕਰਕੇ ਉਹਨੂੰ ਦੇਖਦੇ ਆ। ਤੇ ਨਾਲ ਹੀ ਇਹਨਾਂ ਦਾ ਪਿੱਛੇ ਕਾਊਂਟਰ ਹੈਗਾ ਜੀ। ਇਹ ਜਿਹੜਾ ਕਾਊਂਟਰ ਹੈ, ਇੱਥੇ ਸਾਰੀਆਂ ਐਨਕਾਂ ਦੇ ਕੋਲ ਜਿਹੜੀਆਂ ਅ, ਮਤਲਬ ਨੱਬੇ ਪਰਸੈਂਟ ਨੂੰ ਜਿਹੜੀਆਂ ਰੈਡੀਮੇਡ ਲੱਗ ਜਾਂਦੀਆਂ, ਦਸ ਪਰਸੈਂਟ, ਦਸ ਪੰਦਰਾਂ ਪਰਸੈਂਟ ਵਾਸਤੇ ਜਿਹੜੀਆਂ ਹੈਗੀਆਂ ਉਹ ਫਿਰ ਕਸਟਮਾਈਜ਼ ਜਿਹਨੂੰ ਅਸੀਂ ਕਹਿੰਦੇ ਆ ਵੀ ਨੰਬਰ ਇਹਨਾਂ ਵਿੱਚ ਨਹੀਂ ਹੈ ਤਾਂ ਉਹ ਬਣਾਉਣੀਆਂ ਪੈਂਦੀਆਂ। ਬਹੁਤ ਵਧੀਆ ਕਿਸਮ ਦੀਆਂ ਐਨਕਾਂ ਜਿਹੜੀਆਂ ਹੈਗੀਆਂ। ਇਹ ਸਾਰਾ ਕੁਝ ਜਿਹੜਾ ਵਰਲਡ ਕੈਂਸਰ ਕੇਅਰ ਵੱਲੋਂ ਸਾਰਾ ਕੁਝ ਨਿਸ਼ੁਲਕ ਹੈ। ਸੋ ਇਕੱਲਾ ਕੈਂਸਰ ਦਾ ਨਹੀਂ ਹੈ ਜੀ, ਕੈਂਸਰ ਦੀ ਵੀ ਜਿਹੜੀ ਹੈਗੀ ਆ ਔਰਤਾਂ ਦੇ ਵਿੱਚ ਚਾਹੇ ਬੱਚੇਦਾਨੀ ਆ ਜਾਂ ਉਹਦੇ ਵਿੱਚ ਜਿਹੜਾ ਉਹਨਾਂ ਦਾ ਛਾਤੀ ਦਾ ਕੈਂਸਰ ਹੈ, ਇਸੇ ਤਰ੍ਹਾਂ ਜਿਹੜਾ ਮਰਦਾਂ ਦੇ ਵਿੱਚ ਜਿਹੜਾ ਗਦੂਦ ਦਾ ਕੈਂਸਰ ਹੈ ਜਾਂ ਹੋਰ ਵੀ ਜਿਹੜੇ ਓਰਲ ਕੈਂਸਰ ਜਾਂ ਜਿਹੜੇ ਆਪਣੇ ਅ, ਖਾਣੇ ਵਾਲੀ ਨਾਲੀ ਦੇ ਸਾਰੇ ਕੈਂਸਰ ਦੀ ਇਹਨਾਂ ਨੇ ਖਾਸ ਕਰਕੇ ਜਿਹੜਾ ਛਾਤੀ ਦਾ ਕੈਂਸਰ ਹੈ ਉਹਦੀ ਮੈਮੋਗ੍ਰਾਫੀ, ਜੋ ਕਿ ਇੱਕ ਮਹਿੰਗਾ ਟੈਸਟ ਹੈ, ਉਹਨਾਂ ਦੀ ਅ, ਜਿਹੜੀ ਦੂਜੀ ਵੈਨ ਦੇ ਵਿੱਚ ਹੀ ਲੱਗਿਆ ਹੋਇਆ, ਉਹਦੇ ਉੱਥੇ ਔਨ the spot ਹੀ ਅੱਜ ਵੀ ਇਹ ਤੇਰਾਂ ਚੌਦਾਂ ਪੰਦਰਾਂ ਕਰ ਚੁੱਕਿਆ। ਜਿੱਥੇ ਸ਼ੱਕ ਪੈਂਦੀ ਹੈ, ਪਹਿਲਾਂ ਉਹਦੀ ਸਕਰੀਨਿੰਗ ਹੁੰਦੀ ਹੈ, ਜੇ ਲੋੜ ਪਵੇ ਤਾਂ ਫਿਰ ਉਹ ਟੈਸਟ ਕੀਤਾ ਜਾਂਦਾ।